ਗੱਲਬਾਤ ਆਪਾਂ ਸ਼ੁਰੂ ਕਰ ਲਈ Diljit Dosanjh ਤੋਂ। ਪਿਛਲੇ ਥੋੜ੍ਹੇ ਜਿਹੇ ਟਾਈਮ ਤੋਂ ਆਪਾਂ ਦੇਖ ਰਹੇ ਹਾਂ ਕਿ ਭਾਈ ਕੋਈ ਨਾ ਕੋਈ ਸਮੱਸਿਆ ਜੀ ਉਹਨੂੰ ਵੀ ਆਉਂਦੀ ਜਾ ਰਹੀ ਆ, ਤੇ ਆ ਹੈਦਰਾਬਾਦ ਵਾਲੇ ਸ਼ੋਅ ਦੇ ਵਿੱਚ ਵੀ ਕਹਿੰਦੇ ਕੁਝ ਲਿਮਿਟੇਸ਼ਨਸ ਲਾਈਆਂ ਨੇ, ਉਹਦੇ ਵਾਸਤੇ ਕੁਝ ਪਾਬੰਦੀਆਂ ਲਾਈਆਂ ਨੇ, ਕੀ ਕਾਰਨ ਹੈ ਜੀ?
ਉਹ ਦੇਖੋ, ਗੱਲ ਇਹ ਆ ਕਿ ਕੋਈ ਨੋਟਿਸ ਲਿਆ, ਜਿੱਦਾਂ ਹੁਣ ਆਪਣੇ ਇੱਥੇ ਮਹਿਲਾ ਕਮਿਸ਼ਨ ਹੁੰਦਾ, ਬਾਲ ਕਮਿਸ਼ਨ ਹੁੰਦਾ, ਤੇਲੰਗਾਨਾ ਹੈਦਰਾਬਾਦ ਦੇ ਵਿੱਚ ਸ਼ੋਅ ਹੈ ਨਾ, ਤਾਂ ਤੇਲੰਗਾਨਾ ਉਹਨਾਂ ਦਾ ਸਟੇਟ ਹੈ, ਹੈਦਰਾਬਾਦ ਰਾਜਧਾਨੀ ਹੈ।
ਜੀ ਜੀ। ਹੂੰ ਹੂੰ।
ਦਸ ਸਾਲ ਵਾਸਤੇ ਇਹ ਦੋ ਸੂਬਿਆਂ ਦੀ, ਆਂਧਰਾ ਅਤੇ ਤੇਲੰਗਾਨਾ ਦੀ ਕਹਿ ਲਓ ਕਿ ਸਾਂਝੇ ਰੂਪ ਦੇ ਵਿੱਚ ਰਾਜਧਾਨੀ ਆ।
ਜੀ। ਹੂੰ
ਤਾਂ ਉਹਨਾਂ ਨੇ ਇਹ ਰੋਕ ਲਾ ਦਿੱਤੀ ਆ ਕਿ ਕਿਤੇ Patiala Peg ਲਾ ਲੈਂਦੇ ਆ, ਕਿਹੜਾ ਉਹ ਪਤਾ ਨਹੀਂ ਕਿ ਇਦਾਂ ਦਾ ਕੋਈ ਗਾਣਾ ਲਾ ਛੱਡੀ ਦਾ ਕਿ ਕੀ ਹੈ, ਤੇ ਇੱਕ ਉਹ 5 Taara ਢਾਬਾ, ਕੁਛ ਇਸ ਤਰ੍ਹਾਂ ਦਾ।
ਹੂੰ ਹੂੰ ਹੂੰ। ਜੀ ਜੀ ਜੀ। ਹਾਂਜੀ ਹਾਂਜੀ।
ਮਤਲਬ ਕਿ ਕੁੱਲ ਮਿਲਾ ਕੇ ਉਹ ਅਲਕੋਹਲ ਜਾਂ ਦਾਰੂ ਨੂੰ ਪ੍ਰਮੋਟ ਕਰਨ ਵਾਲੇ ਗੀਤ ਜਿਹੜੇ ਆ ਬਈ ਉਹ ਨਾ ਗਾਓ
ਜੀ।
ਤੇ ਬੱਚਿਆਂ ਨੂੰ ਸਟੇਜ ਤੇ ਨਾ ਬੁਲਾਇਆ ਜਾਵੇ।
ਹੂੰ।
ਉਹਦਾ ਵੀ ਇੱਕ ਕਾਰਨ ਦੱਸਿਆ ਗਿਆ ਕਿ ਜਿਹੜੀ ਉੱਥੇ ਸ਼ੋਰ ਦੀ ਹੁੰਦੀ ਆ ਨਾ, ਮਤਲਬ ਕਿ ਡੀਬੀ ਹੁੰਦੀ ਆ, ਉਹ ਪੈਮਾਨਾ ਡੀਬੀ ਹੁੰਦਾ ਕਿ ਉਹ ਇੱਕ ਸੌ ਬਾਈ ਡੀਬੀ ਤੋਂ ਅੱਗੇ ਚਲੇ ਜਾਂਦਾ ਹੈ, ਤਾਂ ਉਹ ਬੱਚਿਆਂ ਵਾਸਤੇ ਬਹੁਤ ਹਾਨੀਕਾਰਕ ਆ।
ਫ੍ਰੀਕੁਐਂਸੀ ਕਹਿ ਲਓ ਹਨਾ। ਜੀ। ਹੂੰ ਹੂੰ। ਹੂੰ। ਜੀ।
ਦੋ ਗੱਲਾਂ ਨੇ ਸਾਹਿਬ, ਮੈਂ ਤੇ ਇਸ ਮਾਮਲੇ 'ਚ ਜਦੋਂ ਅਸੀਂ ਲਿਖਣ ਲੁਖਣ ਲੱਗੇ ਨਾ, ਸਾਡੇ 'ਚ ਬੜਾ ਕ੍ਰਾਂਤੀਕਾਰੀ ਕੀੜਾ ਸੀ ਅੱਜ ਮੈਂ ਕੁਛ ਸਮਰਥਕਾਂ 'ਚ, ਅਸੀਂ ਚੁੱਕ ਕੇ ਆਪਦੀਆਂ ਕਲਮਾਂ ਸਵੇਰੇ ਕਰਕੇ ਤਿੱਖੀਆਂ ਤੇ ਗਾਇਕਾਂ ਦੇ ਪਿੱਛੇ ਪੈ ਜਾਣਾ।
ਹੂੰ, ਜੀ ਜੀ।
ਮੈਂ ਨਹੀਂ ਕਹਿੰਦਾ ਕਿ ਗਾਇਕ ਆਪਣੀ ਜ਼ਿੰਮੇਵਾਰੀ ਨਾ ਨਿਭਾਉਣ, ਪਰ ਇੱਕ ਵੇਲਾ ਹੁੰਦਾ ਜਦੋਂ ਤੁਹਾਡੇ ਵਿਚਾਰਾਂ ਦੇ ਵਿੱਚ ਨਾ ਪਰਪੱਕਤਾ ਆਉਂਦੀ ਆ।
ਬਿਲਕੁਲ ਜੀ, ਸ਼ੁਰੂ ਦੇ ਵਿੱਚ ਥੋੜ੍ਹਾ ਜਿਹਾ ਹੁੰਦਾ।
ਸਾਨੂੰ ਇਦਾਂ ਲੱਗਦਾ ਸੀਗਾ ਇੱਦਾਂ ਉੱਦਾਂ, ਹਾਂ ਠੀਕ ਆ, ਇਹ ਮੈਂ ਮੰਨਦਾ ਕਿ ਗੀਤਾਂ ਦਾ ਪ੍ਰਭਾਵ ਪੈਂਦਾ ਬਈ,
ਜੀ ਬਿਲਕੁਲ ਪੈਂਦਾ, ਇਹ ਤਾਂ ਆਪਾਂ ਵੇਖਦੇ ਹਾਂ।
ਇਹ ਇਹ ਸਾਫ਼ ਹੈ ਕਿ ਗੀਤਾਂ ਦਾ, ਵੀਡੀਓ ਦਾ, ਫਿਲਮਾਂ ਦਾ ਪ੍ਰਭਾਵ ਪੈਂਦਾ, ਪਰ ਇਹ ਵੇਖਣਾ ਜ਼ਰੂਰੀ ਹੁੰਦਾ ਹੈ ਕਿ ਅੱਜ ਦੇ ਦੌਰ 'ਚ ਕੀ ਰੋਕਥਾਮ ਹੋ ਸਕਦੀ ਹੈ, ਕੀ ਅੱਜ ਦੇ ਦੌਰ ਦੇ ਵਿੱਚ ਅਸੀਂ ਬੱਚਿਆਂ ਨੂੰ ਦੂਰ ਇਹਨਾਂ ਚੀਜ਼ਾਂ ਤੋਂ ਰੱਖ ਸਕਦੇ ਹਾਂ?
ਜੀ ਜੀ ਜੀ। ਹੂੰ।
ਪੌਰਨ ਤੋਂ ਦੂਰ ਨਹੀਂ ਰੱਖ ਸਕਦੇ ਤੁਸੀਂ,
ਬਿਲਕੁਲ, ਸੋਸ਼ਲ ਮੀਡੀਆ ਤੇ ਹਰ ਇੱਕ ਚੀਜ਼ ਅਵੇਲੇਬਲ ਹੋ ਗਈ।
ਪਰ ਇਹ ਆ ਕਿ ਹਾਂਜੀ ਉਹਨਾਂ ਨੂੰ ਕੁਆਲਿਟੀ ਦਾ ਮਿਊਜ਼ਿਕ ਸਾਹਿਬ ਅਸੀਂ ਸੁਣਾਈਏ ਤੇ ਸਹੀ। ਤੁਸੀਂ ਸੱਚ ਜਾਣੋ, ਮੈਂ ਇੱਕ ਪ੍ਰੈਕਟੀਕਲੀ ਗੱਲ, ਮੈਂ ਉਹ ਬੰਦਾ ਵੀ ਮਿਲਾ ਦੂੰਗਾ ਤੁਹਾਨੂੰ।
ਜੀ
ਮੈਂ ਸ਼ਨੀਵਾਰ ਇੱਕ ਦੁਕਾਨ ਤੇ ਜਾਂਦਾ,
ਜੀ।
ਉੱਥੇ ਜਿੰਨੇ ਮੁੰਡੇ ਕੰਮ ਕਰਦੇ ਸਾਰਿਆਂ ਦੀ ਉਮਰ ਜਿਹੜੀ ਆ ਉਹ ਲਾ ਲਓ ਕਿ ਵੀਹ ਤੋਂ ਛੱਬੀ ਸਤਾਈ ਦੇ ਦਰਮਿਆਨ।
ਹੂੰ, ਜਮਾ ਯੰਗ ਏਜ, ਸ਼ੁਰੂਆਤੀ ਏਜ, ਯੰਗ ਏਜ।
ਜਾਂਦਿਆਂ ਉਹਨਾਂ ਨੇ ਕਹਿਣਾ ਕਿ ਬਾਈ ਜੀ ਅੱਜ ਕੋਈ ਆਪਦੀ ਪਸੰਦ ਦਾ ਨਾ, ਉਹ ਬਲੂਟੁੱਥ ਜਿਹਾ ਕਰ ਦਿੰਦੇ ਨੇ ਨਾਲ ਉਹਨਾਂ ਦਾ ਜਿਹੜਾ ਮਿਊਜ਼ਿਕ ਸਿਸਟਮ ਆ, ਕਿ ਆਪਦੇ ਸਮੇਂ ਦਾ ਕੋਈ ਗੀਤ ਲਾਇਓ।
ਹੂੰ ਹੂੰ ਹੂੰ। ਜੀ ਜੀ। ਹੂੰ।
ਜਦ ਮੈਂ ਉਹਨਾਂ ਨੂੰ ਕੱਢ ਕੇ ਕੋਈ ਸੁਣਾਉਣਾ ਤੇ ਉਹ ਕੰਮ ਕਰਨਾ ਭੁੱਲ ਜਾਂਦੇ ਨੇ ਕਿ ਹੈਂ ਇਹੋ ਜਿਹੇ ਗਾਣੇ ਵੀ ਹੁੰਦੇ ਸੀ, ਕਿਉਂਕਿ ਉਹ ਜਿਹੜੇ ਲਾ ਲਓ ਕਿ ਦੋ ਹਜ਼ਾਰ ਜਾਂ ਉਸ ਤੋਂ ਬਾਅਦ ਦੇ ਬੋਰਨ ਨੇ, ਉਹਨਾਂ ਨੇ ਮਿਊਜ਼ਿਕ ਇੱਕ ਵੱਖਰੀ ਕਿਸਮ ਦਾ ਫੜ ਲਿਆ।
ਹੂੰ ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਨੂੰ ਲੱਗਦਾ ਕਿ ਇਸ ਮਿਊਜ਼ਿਕ ਤੋਂ ਅੱਗੇ ਕੋਈ ਮਿਊਜ਼ਿਕ ਨਹੀਂ ਹੈਗਾ।
ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਉਸ ਮਿਊਜ਼ਿਕ ਨੂੰ ਜਿਹੜਾ ਰਸ ਭਰਿਆ ਮਿਊਜ਼ਿਕ ਆ, ਜਿਹੜਾ ਰੂਹ ਨੂੰ ਸਕੂਨ ਦਿੰਦਾ ਹੈ, ਸਾਡੇ ਕੋਲ ਅਥਾਹ ਖਜ਼ਾਨਾ ਜਿਹੜਾ ਪਿਆ, ਅਸੀਂ ਉਹਨੂੰ ਅੱਜ ਦੀ ਜਨਰੇਸ਼ਨ ਨੂੰ ਨਹੀਂ ਦੇ ਪਾ ਰਹੇ।
ਜੀ ਜੀ ਬਿਲਕੁਲ।
ਸਮੱਸਿਆ ਤੇ ਸਾਡੀ ਇਹ ਹੈ।
ਹੂੰ
ਮੌਜੂਦਾ ਸਮੇਂ 'ਚ ਵੀ ਸਾਡੇ ਕੋਲ ਸਰਤਾਜ ਆ, ਸਰਤਾਜ ਨੂੰ ਜਿਹੜਾ ਫੜ ਲਵੇ, ਮੈਨੂੰ ਲੱਗਦਾ ਕਿ ਲੋੜ ਹੀ ਨਹੀਂ ਹੈ।
ਛੱਡਦਾ ਨਹੀਂ ਉਹ, ਬਿਲਕੁਲ।
ਨਹੀਂ ਨਹੀਂ ਲੋੜ ਹੀ ਨਹੀਂ ਹੈ ਕੁਝ ਹੋਰ ਸਮਝਣ ਸਮਝਾਉਣ ਦੀ।
ਜੀ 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 ਬਿਲਕੁਲ।
ਸਰ ਇੰਨੀ ਡੂੰਘਾਈ,
ਪਰ ਉਹ ਟੇਸਟ ਹੈ, ਉਹ ਟੇਸਟ ਬਣਾਉਣਾ ਥੋੜ੍ਹਾ ਜਿਹਾ ਮੁਸ਼ਕਲ ਲੱਗਦਾ ਹੈ।
ਉਹੀ ਤੇ ਗੱਲ ਹੈ ਨਾ, ਅਸੀਂ ਉਹ ਨਹੀਂ ਬਣਾ ਪਾ ਰਹੇ।
ਹੂੰ ਜੀ
ਸਾਡੀ ਬੇਸਿਕ ਸਮੱਸਿਆ ਇਹ ਵੀ ਆ। ਤੇ ਦੂਜੀ ਚੀਜ਼ ਇਹ ਆ ਕਿ ਜਿਹੜੀ ਜਿਵੇਂ ਮੈਂ ਕਿਹਾ ਕਿ ਇੱਕ ਤੇ ਸਾਨੂੰ ਵਧੀਆ ਮਿਊਜ਼ਿਕ ਵੱਲ ਪਰਤਣਾ ਚਾਹੀਦਾ।
ਜੀ
ਬੱਚਿਆਂ ਨੂੰ ਅਪੀਲ ਕਰ ਸਕਦੇ ਹਾਂ ਕਿ ਕਿਤੇ ਸੁਣੋ ਤੇ ਸਹੀ।
ਬਿਲਕੁਲ ਜੀ ਬਿਲਕੁਲ।
ਆ ਤੁਹਾਡੇ ਜੋ ਕੰਨਾਂ 'ਚ ਇੱਕ ਇਕੱਲੀ ਫੀਮ ਹੀ ਪਈ ਜਾਂਦੀ ਆ, ਹਥਿਆਰ ਹੀ ਪੈ ਜਾਂਦੇ ਆ, ਮਾਰ ਧਾੜੀ ਜਾਂ ਮੈਂ ਮੈਂ ਇੱਦਾਂ ਮੈਂ ਇੱਦਾਂ, ਇਹ ਮੈਂ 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 ਤੋਂ ਹਟ ਕੇ ਕਿਤੇ ਅਸਲੀ ਮਿਊਜ਼ਿਕ ਤੱਕ ਪਹੁੰਚ ਕੇ ਤੇ ਦੇਖੋ।
ਜੀ ਜੀ ਹੂੰ
ਅੱਛਾ, ਅੱਜ ਕੱਲ੍ਹ ਕੀ ਆ ਕਿ ਲਾਗ ਡਾਟਾ ਹੋਣ ਤੇ ਗਾਣਿਆਂ ਦਾ ਰਿਪਲਾਈ ਕਰੀ ਜਾਂਦੇ, ਉੱਧਰੋਂ ਉਹ ਠੋਕ ਦਿੰਦੇ ਆ ਟਰੈਕਟਰ ਤੇ ਉੱਚਾ ਗਾਣਾ, ਉੱਧਰੋਂ ਉਹ
ਹਾਂ ਬਿਲਕੁਲ। ਹੂੰ ਬਿਲਕੁਲ, ਗੀਤੋ ਗੀਤੀ ਤੇ ਗੀਤੋਂ ਵਿੱਚ ਹੀ ਸਾਰੀਆਂ ਰਿਪਲਾਈ ਹੋਈ ਜਾਂਦੇ ਆ।
ਮੇਰਾ ਸਾਰਿਆਂ ਦਾ ਕੰਮ ਨਿਬੜ ਗਿਆ ਤੇ ਚਿੱਟਾ ਕੁੜਤਾ ਅੱਜ ਲਿਬੜ ਗਿਆ।
ਚਲੋ। ਹੂੰ
ਮਤਲਬ ਕਿ ਇੱਦਾਂ ਦਾ ਕੰਮ ਚੱਲਦਾ ਸਰ। ਤੋ ਗੱਲ ਇਹ ਆ ਕਿ ਚਲੋ ਜਿਹਨੇ ਬਾਈ ਜੋ ਸੁਣਨਾ ਸੁਣੀ ਜਾਵੇ, ਪਰ ਸਾਫ਼ ਆ ਕਿ ਇੱਦਾਂ ਦੇ ਮਿਊਜ਼ਿਕ ਨੂੰ ਤੁਸੀਂ ਦੂਰ ਨਹੀਂ ਕਰ ਸਕਦੇ।
ਜੀ
ਜਿਹੜਾ YouTube ਤੇ ਪਿਆ ਉਹਨੂੰ ਸਟੇਜ ਤੇ ਨਾ ਵੀ ਗਾਉਣ ਦਿਓਗੇ, ਉਹ ਅੱਜ ਅਖਬਾਰਾਂ 'ਚ ਜਾਏਗਾ, ਜਿਹਨੇ ਨਹੀਂ ਸੁਣਨਾ ਉਹਨੇ ਵੀ ਸਰਚ ਕਰਕੇ ਸੁਣ ਲੈਣਾ।
ਬਿਲਕੁਲ। ਉਹਨੇ ਵੀ ਲੱਭ ਕੇ ਸੁਣਨਾ ਜੀ।
ਕਰ ਲਓ, ਕੀ ਕਰ ਲਓਗੇ, ਕਰੋ, ਕੀ ਹੈ ਤੁਹਾਡੇ ਕੋਲ?
ਹੂੰ ਬਿਲਕੁਲ।
ਕੁਛ ਨਹੀਂ ਹੈਗਾ ਸਰ। ਅੱਛਾ, ਦੂਜੀ ਚੀਜ਼ ਇਹ ਆ ਕਿ ਜਿਹੜਾ ਬੱਚਾ ਉੱਥੇ ਆ ਗਿਆ, ਸਟੇਡੀਅਮ 'ਚ ਆ ਗਿਆ ਜਾਂ ਜਿੱਥੇ ਵੀ ਉਹ ਹੈਗਾ, ਉਹ ਤੇ ਸ਼ੋਰ ਦੇ ਵਿੱਚ ਆ ਗਿਆ, ਇੱਕ ਸੌ ਬਾਈ ਡੀਬੀ ਚ ਆ ਗਿਆ, ਤੇ ਜੇ ਸਟੇਜ ਤੇ ਚੱਲ ਜਾਊ ਕੀ ਫਰਕ ਪੈਂਦਾ?
ਹੂੰ ਬਿਲਕੁਲ, ਪਿੱਛੇ ਬੈਠੇ ਵੀ ਸੁਣਨ ਲੱਗੇ। ਜੀ ਜੀ ਜੀ
ਸਭ ਪਤਾ ਨਹੀਂ ਕਿਉਂ ਇੱਦਾਂ ਦਾ ਕੰਮ ਚੱਲਦਾ। ਚਲੋ ਦਲਜੀਤ ਅੱਜ ਹਿੱਟ ਹੈ ਬਾਈ, ਦਲਜੀਤ ਦੀ ਜਰਨੀ ਜਿਹੜੀ ਹੈ ਉਹ ਆਪਣੇ ਆਪ 'ਚ ਮਿਸਾਲੀ ਹੈ।
ਜੀ ਬਿਲਕੁਲ।
ਤਾਂ ਉਹ ਜੇ ਕਿਤੇ ਦੋ ਚਾਰ ਗਾਣੇ ਉਹ ਨਹੀਂ ਗਾਓਗੇ ਤਾਂ ਉਹ ਉਨੀਆਂ ਉਹਦੀਆਂ ਸਰਚਾਂ ਵੱਜ ਜਾਣੀਆਂ ਉੱਥੇ।
ਹੂੰ ਬਿਲਕੁਲ, ਅੱਜ ਹੀ ਸ਼ੁਰੂ ਹੋ ਜਾਣਾ ਬਿਲਕੁਲ।
ਇਹ ਚੀਜ਼ਾਂ ਨਹੀਂ ਰੁਕਦੀਆਂ ਸਾਹਿਬ। ਮੈਂ ਤੇ ਆਪਦਾ ਨਿਚੋੜ ਕੱਢਿਆ, ਤੁਸੀਂ ਜ਼ੋਰ ਲਾਉਣਾ ਜਿਹਨੇ ਲਾ ਲਓ।
ਜੀ ਹੂੰ
ਹਾਈ ਕੋਰਟ ਨੇ ਹੁਕਮ ਦਿੱਤਾ ਸੀਗਾ। ਹੁਣ ਮੈਂ ਇੱਥੇ ਕਿਸੇ ਕਲਾਕਾਰ ਦਾ ਨਾਂ ਲਊਂਗਾ, ਫਿਰ ਮੁੜ ਕੇ ਇਹਨਾਂ ਦੇ ਢਿੱਡ 'ਚ ਵੱਟ ਹੁੰਦੇ ਆ, ਗਾਂਹ ਦੀ ਗਾਂਹ ਫੋਨ ਕਰਵਾਉਣ ਲੱਗ ਜਾਂਦੇ ਜਾਂ ਗੱਲਾਂ ਬਾਤਾਂ 'ਚ ਤੁਹਾਨੂੰ ਪਤਾ ਹੀ ਆ, ਆਪਦੀ ਕਿਹੜ ਕਿਹੜ ਜੀ ਕੱਢਦੇ ਆ, ਐਵੇਂ ਕੁੜੀ ਜਾਂਦੇ ਆ।
ਹੂੰ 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 ਜੀ ਬਿਲਕੁਲ।
ਅੱਛਾ, ਹਾਈ ਕੋਰਟ ਨੇ ਆਖਿਆ ਕਿ ਜਿਹੜੇ ਇਹ ਗਨ ਕਲਚਰ ਨੂੰ ਪ੍ਰਮੋਟ ਕਰਦੇ ਆ, ਗਾਣੇ ਨਹੀਂ ਗਾਉਣੇ।
ਹੂੰ
ਮੈਂ ਤੁਹਾਨੂੰ ਛੱਤੀ ਕੱਢ ਦੂੰਗਾ ਗਾਣੇ ਉਸ ਆਰਡਰ, ਛੱਤੀ ਨਹੀਂ ਛੱਤੀ ਸੌ ਕੱਢ ਲਓ, ਫੋੜ ਛੱਤੀ ਸੌ ਤਾਂ ਮਤਲਬ ਕਿ ਇਸ ਤਰ੍ਹਾਂ ਦੇ ਗਾਣੇ ਕੱਢ ਦੂੰਗਾ ਜਿਹੜੇ ਆਹ ਪਿਛਲੇ ਦਿਨ ਹੀ ਇੱਕ ਗਾਣਾ ਸੁਣ ਰਿਹਾ ਸੀ ਮੈਂ, ਜਿਹੜਾ ਸਿੱਧਾ ਹੀ ਮਤਲਬ ਕਿ ਜ਼ਿਕਰ ਕਰਦਾ ਕਿ ਬੰਦੇ ਦੇ ਬਰੋਬਰ ਬੰਦਾ ਮਾਰਨਾ।
ਛੱਤੀ ਨਹੀਂ, ਛੱਤੀ ਸੌ। ਜੀ ਜੀ ਬਿਲਕੁਲ ਬਿਲਕੁਲ। ਛੱਤੀ ਤੇ ਰੋਜ਼ ਹੀ ਆ ਜਾਂਦੇ ਹੁਣ। ਹੂੰ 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 ਹੂੰ
ਉਹ ਇੱਥੇ ਮਤਲਬ ਕਿ ਗਨ ਕਲਚਰ ਛੱਡੋ, ਇੱਥੇ ਇੱਕ ਮਰਡਰ ਨੂੰ ਪ੍ਰਮੋਟ ਕਰੀ ਜਾਂਦੇ ਆ।
ਉਸ ਤੋਂ ਵੀ ਅੱਗੇ ਲੰਘ ਗਿਆ ਕੰਮ। ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਇਹ ਸਾਰੀਆਂ ਚੀਜ਼ਾਂ ਮਰਡਰ ਨੂੰ ਗਲੋਰੀਫਾਈ ਕਰੀ ਜਾਂਦੇ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਹਾਈ ਕੋਰਟ ਦੇ ਹੁਕਮਾਂ ਤੇ ਨਹੀਂ ਰੁਕ ਰਿਹਾ, ਤਾਂ ਤੁਸੀਂ ਕਿਵੇਂ ਰੋਕ ਲਓਗੇ ਸਾਰੀਆਂ ਚੀਜ਼ਾਂ?
ਹੂੰ ਜੀ।
ਤੋ ਇਹ ਤੇ ਉਹ ਦੌਰ ਹੈ ਬਾਈ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿੰਨਾ ਤੁਸੀਂ ਪਾਬੰਦ ਕਰੋਗੇ ਉਨੀਆਂ ਉਹਦੇ ਤੇ ਸਰਚਾਂ ਵੱਜਣੀਆਂ, ਠੀਕ ਹੈ ਨਾ ਜੀ।
ਹੂੰ ਵੱਜਣੀ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਦਾ ਤਾਂ ਇੱਕੋ ਇੱਕ ਹੱਲ ਹੈ ਕਿ ਭਾਈ ਬੱਚਿਆਂ ਨੂੰ ਆਪਦੇ ਟੇਸਟ ਦਾ ਥੋੜ੍ਹਾ ਜਿਹਾ ਹੌਲੀ ਹੌਲੀ ਉਹਨਾਂ ਦਾ ਬਦਲੋ।
ਟੇਸਟ ਉਹਨਾਂ ਦਾ ਬਦਲੋ ਯਾਰ, ਪਰ ਨਹੀਂ ਬਦਲਦੇ।
ਜੀ ਜੀ ਜੀ।
ਇੱਕ ਦਿਨ ਜਿੰਮ ਲਾਉਣ ਆਇਆ ਮੁੰਡਾ ਤੇ ਉੱਥੇ ਉਹਨੇ ਵਿਚਾਰੇ ਨੇ ਕਿਤੇ ਮਿਊਜ਼ਿਕ ਬੰਦ ਕਰ ਦਿੱਤਾ, ਟ੍ਰੇਨਰ ਅੱਕੇ ਹੁੰਦੇ ਆ, ਤੇ ਉਹ ਤੇ ਉੱਥੇ ਉਹ ਕਹਿੰਦਾ ਯਾਰ ਆਪਦਾ ਉਹ ਲਾ ਲਾ ਤੂੰ ਜਿਹੜੀਆਂ ਡੂਡੀਆਂ ਜਿਹੀਆਂ ਹੁੰਦੀਆਂ, ਉਹ ਕਹਿੰਦਾ ਉਹ ਮੈਂ ਘਰੇ ਭੁੱਲ ਆਇਆ, ਤੇ ਉਹ ਕਹਿੰਦਾ ਜੇ ਤੂੰ ਨਾ ਲਾਏਂਗਾ ਹੁਣ ਮੈਂ ਘਰੇ ਜਾਣਾ, ਫਿਰ ਘਰੋਂ ਮੈਂ ਚੱਕ ਕੇ ਲਿਆ ਕੇ ਜਿੰਮ ਲਾਉਂਗਾ।
ਹੂੰ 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 ਆਹ,
ਲੈ ਦੱਸੋ, ਆਹ ਇੱਕ ਨਵਾਂ ਨਸ਼ਾ ਲੱਗ ਗਿਆ ਬਾਈ।
ਲਓ ਜੀ, ਬੜਾ ਬੜਾ ਮੁਸ਼ਕਲ ਹੈ, ਮੁਸ਼ਕਲ ਹੈ ਜੀ।
ਉਹ ਜਿੰਨਾ ਚਿਰ ਚਾਂਗਰਾਂ ਨਾ ਵੱਜਣ ਕੰਨਾਂ 'ਚ, ਉਹਨਾਂ ਦੇ ਮਸਲ ਜਿਹੜੇ ਉਹ ਐਕਟਿਵ ਹੀ ਨਹੀਂ ਹੁੰਦੇ, ਯਾਨੀ ਸਰੀਰ ਜਿਹੜਾ ਨਾ ਉਹ ਵਾਰਮ ਅਪ ਹੀ ਨਹੀਂ ਹੁੰਦਾ।
ਹੂੰ ਬਿਲਕੁਲ। ਜੀ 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 ਜੀ।
ਵਾਰਮ ਅਪ ਵੀ ਠਾੜ ਠਾੜ ਤੇ ਲੱਗਾ ਹੋਇਆ, ਠਾੜ ਠਾੜ ਤੇ ਲੱਗਾ ਹੋਇਆ।
ਪ੍ਰੀ ਪ੍ਰੀ ਜਿਮ ਅੱਜ ਕੱਲ੍ਹ ਉਹ ਵੀ ਬਣਿਆ ਹੋਇਆ। ਖੈਰ, ਪਾਲੀਆ ਸਾਹਿਬ ਕਹਿ ਰਹੇ ਨੇ ਕਿ ਭਾਈ ਨਿੱਕੀ ਨਿੱਕੀ ਗੱਲ 'ਚ ਖੁਸ਼ੀ ਲੱਭਣ ਵਾਲੇ ਬੱਚਿਆਂ ਨੂੰ ਲੋਕੀ ਰੱਬ ਕਹਿੰਦੇ ਆ, ਤੇ ਅੱਜ ਬਾਲ ਦਿਵਸ ਹੈ ਭਾਈ, ਸਾਰੇ ਆਲੇ ਭੋਲੇ ਬੱਚਿਆਂ ਨੂੰ ਬਾਲ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਕਈ ਦੋਸਤ ਜਿਹੜੇ ਹੈਗੇ ਉਹ ਨਾਮ ਵੀ ਦੱਸ ਰਹੇ ਨੇ ਗੀਤਾਂ ਦੇ। ਖੈਰ।
ਆ ਬੜੇ ਗੀਤ ਆਏ ਨੇ ਜੀ ਉਸ ਹੁਕਮ ਤੋਂ ਬਾਅਦ ਬੜੇ।
ਜੀ ਜੀ
ਇੱਥੇ ਮਤਲਬ ਕਿ ਜਦੋਂ ਨਵਜੋਤ ਸਿੰਘ ਸਿੱਧੂ ਹੋਰੀ ਹੁੰਦੇ ਸੀਗੇ, ਬੜਾ ਜ਼ੋਰ ਲਾਇਆ ਉਹਨਾਂ ਨੇ, ਕੁਛ ਨਹੀਂ ਕਰ ਪਾਏ ਸਾਹਿਬ। ਕਈ ਸਿੰਗਰਾਂ ਤੇ ਕੇਸ ਹੋਏ ਕਿਸੇ ਦੌਰ ਦੇ ਵਿੱਚ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਦਰਮਿਆਨ, ਹਾਲੇ ਵੀ ਸ਼ਾਇਦ ਚੱਲਦੇ ਹੋਣਗੇ ਮੁਕੱਦਮੇ, ਕੇਸ ਪਾਏ ਗਏ, ਮੁਕੱਦਮੇ ਪਾਏ ਗਏ, ਪਰ ਨਹੀਂ ਮਤਲਬ ਕਿ ਇਹ ਚੀਜ਼ਾਂ ਨਹੀਂ ਰੁਕ ਰਹੀਆਂ, ਕਿਉਂਕਿ ਇਹਨਾਂ ਚੀਜ਼ਾਂ ਤੇ ਗਾਹਕ ਬਹੁਤ ਨੇ ਸਾਹਿਬ, ਬਹੁਤ ਗਾਹਕ ਨੇ।
ਜੀ। ਹੂੰ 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 ਜੀ, ਬਿਲਕੁਲ ਬਿਲਕੁਲ।
ਜਿਹੜੀ ਤੇਰਾਂ ਚੌਦਾਂ ਸਾਲ ਤੋਂ ਅਠਾਰਾਂ ਵੀਹ ਸਾਲ ਦੀ ਜਿਹੜੀ ਆਡੀਅੰਸ ਹੈ ਨਾ ਸਾਹਿਬ, ਪੰਜਾਬ ਦੀ ਫਿਲਮ, ਪੰਜਾਬ ਦਾ ਮਿਊਜ਼ਿਕ ਉਹਨੂੰ ਟਾਰਗੇਟ ਕਰਕੇ ਬਣਾਇਆ ਜਾਂਦਾ।
ਬਣਾਇਆ ਜਾਂਦਾ ਬਿਲਕੁਲ, ਕਿਉਂਕਿ ਕਮਾ ਕੇ ਉਹਨਾਂ ਨੇ ਦੇਣਾ ਜੀ, ਕਮਾ ਕੇ ਉਹਨਾਂ ਨੇ ਦੇਣਾ।
ਰਿਐਲਿਟੀ ਇਹ ਆ, ਕਿਉਂਕਿ ਉਹ ਚੀਜ਼ ਨੂੰ ਚੱਕ ਦਿੰਦੀ ਹੈ ਜੀ, ਚੀਜ਼ ਨੂੰ ਚੱਕ ਦਿੰਦੀ ਆ ਉਹ।
ਜੀ ਜੀ ਜੀ, ਬਿਲਕੁਲ ਬਿਲਕੁਲ।
ਤੇ ਇਸ ਉਮਰ ਦੇ ਵਿੱਚ ਤੜਕ ਫੜਕ ਵੈਸੇ ਚੰਗੀ ਲੱਗਦੀ ਆ। ਅਸੀਂ ਵੀ ਤੇ ਜਦੋਂ ਜਵਾਨ ਹੋਏ ਸੀ, ਪਤਾ ਨਹੀਂ ਹਾਰਮੋਨ ਦੀ ਕੋਈ ਹੁੰਦੀ ਆ ਇਹ ਬਲਾ, ਸਾਨੂੰ ਵੀ ਇਹੋ ਲੱਗਦਾ ਸੀ ਕਿ ਦੁਨੀਆ ਸਾਨੂੰ ਨੋਟਿਸ ਕਿਉਂ ਨਹੀਂ ਕਰਦੀ ਯਾਰ।
ਹੂੰ
ਤਾਂ ਫਿਰ ਨੋਟਿਸ ਕਰਵਾਉਣ ਵਾਸਤੇ ਹੀ ਬੰਦਾ ਉਹਦੇ ਗਲ ਪੈ ਗਿਆ, ਕਦੇ ਉਹਦੇ ਗਲ ਪੈ ਗਿਆ, ਕਦੇ ਉਹਦੇ ਤੋਂ ਖਾ ਲਈਆਂ, ਕਦੇ ਉਹਦੇ ਮਾਰ ਦਿੱਤੀਆਂ ਕਿ ਯਾਰ ਮੇਰੇ ਤੇ ਵੀ ਜਵਾਨੀ ਆਈ, ਮੈਨੂੰ ਨੋਟਿਸ ਕਰੋ।
ਹੂੰ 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 ਬਿਲਕੁਲ। ਆਹੋ, ਮੈਨੂੰ ਪਤਾ ਤਾਂ ਲਵਾਉਣ ਦੇ।
ਇਹ ਅੱਜ ਕੱਲ੍ਹ ਗਾਣਿਆਂ ਵਾਲਾ ਕੰਮ ਆ, ਗਾਣੇ ਗਾਣੇ 'ਚ ਵੀ ਚੱਲੀ ਜਾਂਦੇ।
ਜੀ ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਇਧਰ ਮਿੱਤਰ ਜੀ ਐਫ ਸੀ ਜੀ ਸਾਈਕਲ ਲਵਰ ਇਹ ਕਹਿ ਰਹੇ ਨੇ ਕਿ ਭਾਈ ਹਰਦੀਪ ਗਰੇਵਾਲ ਦੇ ਗਾਣੇ ਵੀ ਸੁਣਦੇ। ਹਾਂ ਬਿਲਕੁਲ, ਬੜੇ ਮੋਟੀਵੇਸ਼ਨ ਗੀਤ ਹੁੰਦੇ ਆ ਭਾਈ ਉਹਨਾਂ ਦੇ।
ਮੈਂ ਤੇ ਸੁਣਦਾ ਜੀ, ਮੇਰੀ ਕਲੈਕਸ਼ਨ ਦੇ ਵਿੱਚ ਹੈਗਾ ਆ ਜਾ ਆ ਜਾ ਜ਼ਿੰਦਗੀ ਮੱਥਾ ਤੇਰੇ ਨਾਲ ਲਾਉਣਾ, ਮੈਂ ਅਕਸਰ ਗੁਣਗੁਣਾਉਂਦਾ ਰਹਿਣਾ।
ਜੀ ਜੀ
ਆਪਾਂ ਤਾਂ ਕੋਈ ਮਤਲਬ ਕਿ ਛੱਡੀਦਾ ਨਹੀਂ ਜੀ, ਅੱਛਾ ਗੀਤ ਹੈ ਨਾ ਜਿਹੜਾ, ਛੱਡੀਦਾ ਹੀ ਨਹੀਂ ਹੈ।
ਜੀ, ਬਿਲਕੁਲ ਜੀ।